ਜਦੋਂ ਬੀਤੇ ਹੋਏ ਸਮੇਂ ਨੂੰ ਜਾਣਨ ਦੀ ਉਤਸੁਕਤਾ ਪੈਦਾ ਹੁੰਦੀ ਆ ਤਾਂ ਬੰਦਾ ਇਤਿਹਾਸ ਦੇ ਵਰਕੇ ਫਰੋਲਣੇ ਸ਼ੁਰੂ ਕਰਦਾ, ਤੇ ਫਿਰ ਜਦੋਂ ਇਤਿਹਾਸ ਦੇ ਵਰਕੇ ਫਰੋਲੇ ਜਾਂਦੇ ਨੇ ਤਾਂ ਬਹੁਤ ਸਾਰੀਆਂ ਘਟਨਾਵਾਂ, ਬਹੁਤ ਸਾਰੇ ਕਿੱਸੇ ਕਹਾਣੀਆਂ ਇਹੋ ਜਿਹੇ ਸਾਹਮਣੇ ਆਉਂਦੇ ਨੇ ਜੋ ਬੰਦੇ ਨੂੰ ਹੈਰਾਨ ਕਰਦੇ ਨੇ ਤੇ ਪਰੇਸ਼ਾਨ ਕਰਦੇ ਨੇ। ਕੁਝ ਘਟਨਾਵਾਂ ਤਾਂ ਕਿਸੇ ਫਿਲਮੀ ਕਹਾਣੀ ਦੇ ਨਾਲੋਂ ਘੱਟ ਨਹੀਂ ਹੁੰਦੀਆਂ, ਤੇ ਜੋ ਕਹਾਣੀ ਆਪਾਂ ਅੱਜ ਕਰਨ ਲੱਗੇ ਆ ਉਹ ਵੀ ਉਹਨਾਂ ਕਹਾਣੀਆਂ ਦੇ ਵਿੱਚੋਂ ਇੱਕ ਆ। ਕਹਾਣੀ ਇਹ ਆ ਕਿ ਦੁਨੀਆ ਦੇ ਸਭ ਤੋਂ ਵੱਧ ਤਾਨਾਸ਼ਾਹ ਮੰਨੇ ਗਏ, ਸਭ ਤੋਂ ਵੱਧ ਜਾਬਰ ਮੰਨੇ ਗਏ ਹੁਕਮਰਾਨ adolf hitler ਵੱਲੋਂ ਪਟਿਆਲਾ ਰਿਆਸਤ ਦੇ ਰਾਜੇ ਭੁਪਿੰਦਰ ਸਿੰਘ ਨੂੰ ਇੱਕ ਕਾਰ ਤੋਹਫੇ ਵਿੱਚ ਦਿੱਤੀ ਜਾਂਦੀ ਆ, ਗਿਫਟ ਵਿੱਚ ਦਿੱਤੀ ਜਾਂਦੀ ਆ। ਉਹ ਕਾਰ ਕਿਉਂ ਦਿੱਤੀ ਗਈ ਸੀ, ਫਿਰ ਕਿਵੇਂ ਹੁੰਦੇ ਹੁੰਦੇ ਉਹ ਕਾਰ ਮਜੀਠੀਆ ਪਰਿਵਾਰ ਦੇ ਵਿੱਚ ਪਹੁੰਚ ਗਈ, ਫਿਰ ਉਸ ਕਾਰ ਦਾ ਕੀ ਬਣਿਆ, ਹੁਣ ਉਹ ਕਾਰ ਕਿੱਥੇ ਹੈ, ਤੇ ਇਸ ਦੇ ਨਾਲ ਜੁੜੀਆਂ ਹੋਈਆਂ ਕੁਝ ਹੋਰ ਕਹਾਣੀਆਂ, ਕੁਝ ਤੱਥਾਂ ਤੇ ਕਰਾਂਗੇ ਪੂਰੀ ਗੱਲਬਾਤ। ਤਾਂ ਚਲੋ ਕਰੀਏ ਇਸ ਵੀਡੀਓ ਦੀ ਸ਼ੁਰੂਆਤ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀ, ਬ੍ਰਿਟਿਸ਼ ਰੂਲ ਸੀ, ਤਾਂ ਉਦੋਂ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਲੋਕ ਇਹੋ ਜਿਹੇ ਸੀ ਜੋ ਅੰਗਰੇਜ਼ਾਂ ਦਾ ਸਾਥ ਦਿੰਦੇ ਸੀ, ਅੰਗਰੇਜ਼ਾਂ ਦੇ ਹੱਕ ਦੇ ਵਿੱਚ ਉਹ ਖੜਦੇ ਸੀ। ਅੰਗਰੇਜ਼ਾਂ ਦੇ ਹੱਕ ਦੇ ਵਿੱਚ ਖੜਨ ਤੇ, ਅੰਗਰੇਜ਼ਾਂ ਦਾ ਸਾਥ ਦੇਣ ਤੇ ਉਹਨਾਂ ਨੂੰ ਅੰਗਰੇਜ਼ ਫਿਰ ਇਨਾਮ ਦਿੰਦੇ ਸੀ। ਉਹਨਾਂ ਤੋਂ ਖੁਸ਼ ਹੋ ਕੇ ਇਨਾਮ ਖੁਸ਼ ਹੋ ਕੇ ਉਹ ਦਿੰਦੇ ਸੀ ਜਿਹੜੇ ਉਹ ਹੁਣ ਆਪਣੇ ਸਕੂਲਾਂ 'ਚ ਮਿਲਣ ਵਾਲੀਆਂ ਟਰੋਫੀਆਂ ਜਾਂ ਸ਼ੀਲਡਾਂ ਤਾਂ ਹੁੰਦੀਆਂ ਨਹੀਂ ਸੀ, ਨਾ ਕੋਈ ਕਾਪੀ ਕਿਤਾਬ ਹੁੰਦੀ ਸੀ। ਉਹ ਇਨਾਮ ਹੁੰਦੇ ਸੀ ਬੇਸ਼ੁਮਾਰ ਧਨ ਦੌਲਤ ਤੇ ਬੇਸ਼ੁਮਾਰ ਪਾਵਰ। ਪਾਵਰ ਮੀਨਜ਼ ਮਤਲਬ ਉਹ ਕਿਸੇ ਨੂੰ ਖੰਘਣ ਨਹੀਂ ਦਿੰਦੇ ਸੀ। ਉਹਨਾਂ ਪੈਸਾ ਹੁੰਦਾ ਸੀ, ਪਾਵਰ ਹੁੰਦੀ ਸੀ ਉਹਨਾਂ ਕੋਲੇ, ਤੇ ਫਿਰ ਉਹਨਾਂ ਨੂੰ ਇਨਾਮ ਦੇ ਵਿੱਚ ਸੈਂਕੜੇ ਕਿੱਲੇ, ਹਜ਼ਾਰਾਂ ਕਿੱਲੇ ਜ਼ਮੀਨਾਂ ਦੇ ਟੱਕ ਦਿੱਤੇ ਜਾਂਦੇ ਸੀ। ਕਰਤਾਰ ਸਿੰਘ ਸਰਾਭੇ ਹਰੇ, ਬਾਬਾ ਸੋਹਣ ਸਿੰਘ ਭਕਨਾ, ਬਾਬਾ ਜਵਾਲਾ ਸਿੰਘ, ਗਦਰੀ ਗੁਲਾਬ ਕੌਰ, ਕਿੰਨੇ ਹੀ ਗਦਰੀ ਬਾਬੇ ਵਿਦੇਸ਼ਾਂ ਦੀ ਧਰਤੀ ਤੋਂ ਭਾਰਤ ਆਏ ਸੀ, ਪੰਜਾਬ ਆਏ ਸੀ ਆਪਣੇ ਵਤਨ ਨੂੰ ਆਜ਼ਾਦ ਕਰਾਉਣ ਦੇ ਲਈ। ਉਦੋਂ ਉਹਨਾਂ ਦੇ ਗਦਰ ਨੂੰ ਫੇਲ ਕਰਨ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦਾ ਪੂਰਾ ਹੱਥ ਸੀ ਜਿਹੜੇ ਅੰਗਰੇਜ਼ਾਂ ਦੀ ਅੰਗਰੇਜ਼ਾਂ ਦੇ ਕੋਲੇ ਮੁਖਬਰੀ ਕਰਦੇ ਸੀ। ਉਹ ਮੁਖਬਰੀ ਕਰਕੇ ਦੇਸ਼ ਭਗਤਾਂ ਨੂੰ ਮਰਵਾਉਂਦੇ ਸੀ, ਦੇਸ਼ ਭਗਤਾਂ ਨੂੰ ਤਸੀਹੇ ਝੱਲਣੇ ਪੈਂਦੇ ਸੀ, ਤੇ ਫਿਰ ਆਜ਼ਾਦੀ ਲਈ ਲੜਦੇ ਲੋਕਾਂ ਦੇ ਬਦਲੇ ਉਹ ਇਨਾਮ ਲੈਂਦੇ ਸੀ। ਫਿਰ ਉਹਨਾਂ ਜਿਹੜੇ ਦੇਸ਼ ਦੇ ਲਈ ਲੜਦੇ ਲੋਕ ਸੀ, ਉਹਨਾਂ ਦੇ ਘਰਾਂ ਨੂੰ ਸਾੜਿਆ ਜਾਂਦਾ ਸੀ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕੀਤਾ ਜਾਂਦਾ ਸੀ, ਉਹਨਾਂ ਦੇ ਸਿਰਾਂ ਤੇ ਇਨਾਮ ਰੱਖੇ ਜਾਂਦੇ ਸੀ। ਇਸ ਤਰ੍ਹਾਂ ਉਹ ਸਭ ਕੁਝ ਚੱਲਦਾ ਸੀ। ਤੇ ਇਹ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਉੱਨੀ ਸੌ ਪੰਦਰਾਂ ਤੇ ਉੱਨੀ ਸੌ ਪੰਦਰਾਂ ਤੋਂ ਬਾਅਦ ਭਗਤ ਸਿੰਘ ਹਰਿਆਂ ਦੇ ਵੇਲੇ ਵੀ ਇਹ ਚੱਲਦਾ ਰਿਹਾ। ਪਰ ਜਦੋਂ ਦੇਸ਼ ਗੁਲਾਮ ਸੀ ਉਦੋਂ ਇੱਕ ਸਭ ਤੋਂ ਵੱਡਾ ਕਾਂਡ ਸੀ ਜਲਿਆਂਵਾਲਾ ਕਾਂਡ। ਜਲਿਆਂਵਾਲਾ ਕਾਂਡ ਸੀ ਉੱਨੀ ਸੌ ਉੱਨੀ ਦੇ ਵਿੱਚ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਸੀ ਤੇ ਉਸ ਦਿਨ ਹਜ਼ਾਰਾਂ ਲੋਕ ਉਸ ਬਾਗ ਦੇ ਵਿੱਚ ਉਸ ਜਗ੍ਹਾ ਤੇ ਮੀਟਿੰਗ ਕਰ ਰਹੇ ਸੀ ਜੋ ਦੇਸ਼ ਭਗਤ ਲੋਕ ਸੀ, ਤੇ ਜਨਰਲ ਡਾਇਰ ਆਉਂਦਾ ਆਪਦੀ ਫੌਜ ਦੇ ਨਾਲ ਤੇ ਉਹ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਤੇ ਹਜ਼ਾਰਾਂ ਲੋਕਾਂ ਨੂੰ ਉੱਥੇ ਜ਼ਖਮੀ ਕਰ ਦਿੰਦਾ। ਜਿਹੜੀ ਆਪਾਂ ਗੱਲ ਕੀਤੀ ਆ ਕਿ ਬਹੁਤ ਲੋਕ ਇਨਾਮ ਖੱਟਦੇ ਸੀਗੇ, ਉਹ ਆਪਾਂ ਇਹ ਦੱਸ ਦਈਏ ਕਿ ਅੱਜ ਵੀ ਤਿੰਨ ਪਰਿਵਾਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ, ਜਿਹੜੇ ਅੰਗਰੇਜ਼ਾਂ ਦੇ ਵੇਲੇ ਵੀ ਪੂਰੇ ਧਨ ਦੌਲਤ ਵਾਲੇ ਹੁੰਦੇ ਸੀ, ਪੂਰੇ ਪੈਸੇ ਵਾਲੇ ਹੁੰਦੇ ਸੀ, ਪੂਰੀ ਪਾਵਰ ਵਾਲੇ ਹੁੰਦੇ ਸੀ, ਤੇ ਉਹ ਅੱਜ ਵੀ ਠੀਕ ਉਸੇ ਤਰ੍ਹਾਂ ਹੈਗੇ ਨੇ। ਉਹਨਾਂ ਪਰਿਵਾਰਾਂ ਦੇ ਵਿੱਚੋਂ ਪਹਿਲਾ ਪਰਿਵਾਰ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਪਰਿਵਾਰ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ। ਉਹਨਾਂ ਦੇ ਨਾਨਾ ਅਰੂੜ ਸਿੰਘ ਨੇ ਅਕਾਲ ਤਖਤ ਤੇ ਬੁਲਾ ਕੇ ਜਨਰਲ ਡਾਇਰ ਨੂੰ ਸਰੋਪਾ ਪਾਇਆ ਸੀਗਾ ਗਲ 'ਚ, ਤੇ ਅਰੂੜ ਸਿੰਘ ਨੇ ਵਫਾਦਾਰੀ ਸਾਬਤ ਕੀਤੀ ਜਨਰਲ ਡਾਇਰ ਨੂੰ ਅਕਾਲ ਤਖਤ ਤੇ ਸਰੋਪਾ ਪਾ ਕੇ। ਦੂਸਰਾ ਪਰਿਵਾਰ ਹੈਗਾ ਮਜੀਠੀਆ ਪਰਿਵਾਰ। ਮਜੀਠੀਆ ਪਰਿਵਾਰ ਦਾ ਉਸ ਟਾਈਮ ਦਾ ਲਾਣੇਦਾਰ ਸੀ ਸਰ ਸੁੰਦਰ ਸਿੰਘ ਮਜੀਠੀਆ, ਜੋ ਉਸ ਸਮੇਂ ਆਪਣੇ ਸਿੱਖਾਂ ਦਾ ਬਹੁਤ ਵੱਡਾ ਆਗੂ ਮੰਨਿਆ ਜਾਂਦਾ ਸੀ। ਆਗੂ ਇਸ ਤਰ੍ਹਾਂ ਮੰਨਿਆ ਜਾਂਦਾ ਸੀ ਕਿ ਉਹ ਚੀਫ ਖਾਲਸਾ ਦੀਵਾਨ ਦਾ ਮੁੱਢਲੇ ਲੋਕਾਂ ਦੇ ਵਿੱਚ ਸੀਗਾ ਜਿਨ੍ਹਾਂ ਨੇ ਉਹਨੂੰ ਬਣਾਇਆ, ਤੇ ਐਸ ਜੀ ਪੀ ਸੀ ਨੂੰ ਵੀ ਉਹ ਮੁੱਢਲੇ ਲੋਕਾਂ ਦੇ ਵਿੱਚ ਸੀ ਜਿਨ੍ਹਾਂ ਨੇ ਐਸ ਜੀ ਪੀ ਸੀ ਬਣਾਈ। ਇਸ ਤਰ੍ਹਾਂ ਉਹ ਬੰਦਾ ਉਹ ਸੀਗਾ ਜਿਹੜਾ ਸਿੱਖਾਂ ਦੀ ਕਿਹਾ ਜਾਂਦਾ ਕਿ ਅਗਵਾਈ ਕਰਦਾ ਸੀ। ਹੁਣ ਉਹ ਬੰਦੇ ਦੇ ਘਰੇ ਖਾਣਾ ਖਾਧਾ ਸੀ, ਮਜੀਠੀਆ ਪਰਿਵਾਰ ਦੇ ਘਰੇ ਖਾਣਾ ਖਾਧਾ ਸੀ ਜਨਰਲ ਡਾਇਰ ਨੇ ਜਦੋਂ ਜਲਿਆਂਵਾਲੇ ਬਾਗ ਵਿੱਚ ਗੋਲੀ ਚਲਾਈ ਆ। ਜਾਣੀ ਕਿ ਸੁਬਾਹ ਉਸਨੇ ਦੁਪਹਿਰੇ ਗੋਲੀ ਚਲਾਈ, ਗੋਲੀ ਚਲਾ ਕੇ ਸ਼ਾਮ ਨੂੰ ਘਰੇ ਖਾਣਾ ਖਾਧਾ ਮਜੀਠੀਆ ਪਰਿਵਾਰ ਦੇ। ਇਹ ਕੰਮ ਹੋਇਆ ਸੀ। ਤੀਸਰਾ ਪਰਿਵਾਰ ਸੀਗਾ ਪਟਿਆਲਾ ਰਿਆਸਤ। ਪਟਿਆਲਾ ਰਿਆਸਤ ਵਾਲਾ ਪਰਿਵਾਰ ਜੋ ਕੈਪਟਨ ਅਮਰਿੰਦਰ ਸਿੰਘ ਵਾਲਾ ਪਰਿਵਾਰ ਸੀ। ਇਹ ਪਰਿਵਾਰ ਪੂਰੀ ਤਰ੍ਹਾਂ ਅੰਗਰੇਜ਼ਾਂ ਦਾ ਹਮਦਰਦ ਵੀ ਸੀ ਤੇ ਅੰਗਰੇਜ਼ਾਂ ਦੇ ਨਾਲ ਤਾਂ ਇੰਨੀ ਜ਼ਿਆਦਾ ਵਫਾਦਾਰੀ ਸੀ ਉਹਨਾਂ ਦੀ ਵੀ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਟੈਕਸ ਇਕੱਠਾ ਕਰਕੇ ਅੰਗਰੇਜ਼ਾਂ ਦੇ ਲਈ ਉਹ ਖਜ਼ਾਨੇ ਦੇ ਬੂਹੇ ਖੋਲ੍ਹ ਦਿੰਦੇ ਸੀ। ਨਾਲੇ ਆਪ ਐਸ਼ ਕਰਦੇ ਸੀ ਉਸ ਖਜ਼ਾਨੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਟੈਕਸ ਤੇ ਪੈਸੇ ਤੇ, ਤੇ ਨਾਲੇ ਅੰਗਰੇਜ਼ਾਂ ਨੂੰ ਕਰਾਉਂਦੇ ਸੀ। ਫਿਰ ਅਠਾਰਾਂ ਸੌ ਸਤਵੰਜਾ ਦੇ ਗਦਰ ਨੂੰ ਕੁਚਲਣ ਦੇ ਵਿੱਚ ਸਭ ਤੋਂ ਵੱਡਾ ਹੱਥ ਪਟਿਆਲਾ ਰਿਆਸਤ ਦਾ ਸੀਗਾ। ਆਪਾਂ ਇਸ ਤੇ ਨਾ ਵਿਸ਼ੇਸ਼ ਵੀਡੀਓ ਬਣਾਈ ਹੋਈ ਆ, ਆਹ ਵੀਡੀਓ ਤੁਸੀਂ ਵੇਖ ਸਕਦੇ ਹੋਗੇ, ਲਿੰਕ ਵੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਤੇ ਨਹੀਂ ਤੁਹਾਨੂੰ ਨੀਚੇ ਮਿਲ ਜਾਣੀ ਆ ਜਦੋਂ ਤੁਸੀਂ ਵੀਡੀਓਜ਼ ਖੋਲੋਗੇ। ਪਟਿਆਲਾ ਰਿਆਸਤ ਦਾ ਇਤਿਹਾਸ ਉਸ ਵੀਡੀਓ ਦਾ ਨਾਮ ਹੈਗਾ, ਤੁਸੀਂ ਵੇਖ ਲਿਓ ਵੀਡੀਓ। ਇਹ ਪਟਿਆਲਾ ਰਿਆਸਤ ਦੀ ਬਣਾਈ ਵੀ ਆ ਕਿ ਕਿੱਥੋਂ ਇਹ ਸ਼ੁਰੂ ਹੋਈ ਸੀ, ਅਖੀਰ ਤੱਕ ਕੌਣ-ਕੌਣ ਇਹਦੇ ਰਾਜੇ ਰਹੇ ਤੇ ਕਿਵੇਂ ਕਿਵੇਂ ਉਹ ਰਾਜੇ ਬਣਦੇ ਰਹੇ, ਕਿਵੇਂ ਕਿਵੇਂ ਉਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ, ਇਹ ਸਾਰਾ ਬਣਾਇਆ ਵਾ ਆਪਾਂ। ਤੁਹਾਨੂੰ ਮੈਂ ਮੋਟਾ-ਮੋਟਾ ਦੱਸ ਦਿੰਦਾ ਵੀ ਪਟਿਆਲਾ ਰਿਆਸਤ ਕਿਵੇਂ ਅੰਗਰੇਜ਼ਾਂ ਦੀ ਵਫਾਦਾਰੀ ਸੀ ਵੀ ਉਹਨਾਂ ਨੇ ਤੇ ਕਿੰਨੇ ਇਹ ਆਜ਼ਾਦ ਸੀ। ਪਟਿਆਲਾ ਰਿਆਸਤ ਦਾ ਰਾਜਾ ਜਿਹੜਾ ਭੁਪਿੰਦਰ ਸਿੰਘ ਹੋਇਆ, ਇਹ ਭੁਪਿੰਦਰ ਸਿੰਘ ਰਾਜਾ, ਇਹਨੇ ਦਸ ਤਾਂ ਵਿਆਹ ਕਰਾਏ ਸੀ, ਤਿੰਨ ਸੌ ਇਹਨੇ ਦਾਸੀਆਂ ਰੱਖੀਆਂ ਸੀ ਤੇ ਅਠਾਸੀ ਇਸ ਦੇ ਬੱਚੇ ਸੀ। ਫਿਰ ਇਹ ਇੰਨੀ ਜ਼ਿਆਦਾ ਲਗਜ਼ਰੀ ਲਾਈਫ ਜਿਉਂਦਾ ਸੀ ਕਿ ਛੱਡ ਦਿਓ ਗੱਲਾਂ। ਇਹ ਭਾਰਤ ਦਾ ਪਹਿਲਾ ਬੰਦਾ ਸੀਗਾ ਜਿਹੜੇ ਨੇ ਪ੍ਰਾਈਵੇਟ ਏਅਰਕ੍ਰਾਫਟ ਖਰੀਦਿਆ ਸੀ, ਆਪਦਾ ਪ੍ਰਾਈਵੇਟ ਜਹਾਜ਼ ਖਰੀਦਿਆ ਸੀ। ਫਿਰ ਇਹ ਸਤਾਈ ਇਹਦੇ ਕੋਲੇ ਰਾਇਲ ਰੋਇਸ ਕਾਰਾਂ ਸੀਗੀਆਂ ਅਲੱਗ-ਅਲੱਗ ਕਲਰਸ ਦੀਆਂ। ਫਿਰ ਚਾਂਦੀ ਦੀ ਇੱਕ ਇਹਦੇ ਕੋਲੇ ਬੱਕੀ ਸੀਗੀ, ਜਿਹੜੀ ਬੱਕੀ ਨੂੰ ਇਹ ਹਾਥੀ ਤੇ ਰੱਖ ਕੇ ਸ਼ੌਂਕ ਦੀ ਸਵਾਰੀ ਕਰਦਾ ਸੀ। ਫਿਰ ਢਾਈ ਸੌ ਕਰੋੜ ਰੁਪਏ ਦਾ ਇਹ ਇੱਕ ਨੈਕਲਸ ਗਲ 'ਚ ਪਾਉਂਦਾ ਸੀ, ਹਾਰ ਗਲ 'ਚ ਪਾਉਂਦਾ ਸੀ, ਜਿਹਦੀ ਕੀਮਤ ਢਾਈ ਸੌ ਕਰੋੜ ਰੁਪਏ ਸੀਗੀ। ਉਹ ਪਟਿਆਲਾ ਨੈਕਲਸ ਦੇ ਨਾਂ ਨਾਲ ਜਾਣਿਆ ਜਾਂਦਾ। ਫਿਰ ਵਿਦੇਸ਼ਾਂ ਵਿੱਚ ਘੁੰਮਣ ਦਾ ਬਹੁਤ ਸ਼ੌਕੀਨ ਸੀ ਇਹ। ਜਿੱਥੇ ਵੀ ਜਾਂਦਾ ਸੀ ਵਿਦੇਸ਼ ਦੇ ਵਿੱਚ ਘੁੰਮਣ ਲਈ, ਉੱਥੇ ਸਭ ਤੋਂ ਵੱਡੇ ਸ਼ਹਿਰ ਦੇ ਵਿੱਚ ਸਭ ਤੋਂ ਮਹਿੰਗਾ ਹੋਟਲ ਇਹ ਬੁੱਕ ਕਰਦਾ ਸੀ ਤੇ ਉਸ ਹੋਟਲ ਦੇ ਵਿੱਚ ਜਿੰਨੇ ਵੀ ਕਮਰੇ ਹੁੰਦੇ ਸੀ ਉਹ ਸਾਰੇ ਬੁੱਕ ਕਰ ਲੈਂਦਾ ਸੀ। ਜਿੰਨੇ ਸਮੇਂ ਲਈ ਇਹ ਕਿਸੇ ਹੋਟਲ ਦੇ ਵਿੱਚ ਰਹਿੰਦਾ ਸੀ, ਓਨੇ ਸਮੇਂ ਲਈ ਹੋਰ ਕੋਈ ਵੀ ਬੰਦਾ ਉਹ ਹੋਟਲ ਦੇ ਵਿੱਚ ਨਹੀਂ ਰਹਿ ਸਕਦਾ ਸੀ, ਕੋਈ ਵੀ ਕਮਰਾ ਅਵੇਲੇਬਲ ਨਹੀਂ ਹੁੰਦਾ ਸੀ, ਇਹ ਸਾਰੇ ਖਰੀਦ ਲੈਂਦਾ ਸੀ। ਬਾਕੀ ਤੁਸੀਂ ਸਾਰੀ ਕਹਾਣੀ ਪਟਿਆਲਾ ਰਿਆਸਤ ਬਾਰੇ ਇਸ ਵੀਡੀਓ ਦੇ ਵਿੱਚ ਵੇਖ ਲਿਓ। ਮੇਰਾ ਇਹ ਭੂਮਿਕਾ ਬੰਨਣ ਦਾ ਮਕਸਦ ਇਹ ਸੀ ਕਿ ਆਪਾਂ ਜਿਹੜੀ ਕਾਰ ਵਾਲੀ ਗਿਫਟ ਵਾਲੀ ਗੱਲ ਤੁਹਾਨੂੰ ਦੱਸਣੀ ਹੈ। ਹੁਣ ਵਿਦੇਸ਼ਾਂ 'ਚ ਘੁੰਮਣ ਦਾ ਸ਼ੌਕੀਨ ਸੀ, ਤਾਂ ਇੱਕ ਵਾਰੀ ਪਟਿਆਲਾ ਰਿਆਸਤ ਦੇ ਰਾਜੇ ਭੁਪਿੰਦਰ ਸਿੰਘ ਦੇ ਦਿਮਾਗ 'ਚ ਆਇਆ ਕਿ ਕਿਉਂ ਨਾ ਜਰਮਨੀ ਘੁੰਮਣ ਗਿਆ ਹੋਇਆ ਸੀ ਉਹ, ਤੇ ਜਰਮਨੀ ਘੁੰਮਣ ਗਏ ਹੋਏ ਤੇ ਉਸਦੇ ਦਿਮਾਗ 'ਚ ਆਇਆ ਕਿ ਕਿਉਂ ਨਾ ਹਿਟਲਰ ਨੂੰ ਮਿਲਿਆ ਜਾਵੇ। ਹਿਟਲਰ ਨੂੰ ਮਿਲਣ ਦੇ ਲਈ ਪਹਿਲਾਂ ਵੀ ਦੋ ਤਿੰਨ ਵਾਰ ਉਹ ਉਸ ਨੂੰ ਕਹਿ ਚੁੱਕਾ ਸੀਗਾ, ਆਪਦਾ ਚਿੱਠੀ ਪੱਤਰ ਲਿਖ ਚੁੱਕਾ ਸੀ, ਉਸ ਤੋਂ ਟਾਈਮ ਲੈ ਚੁੱਕਿਆ ਸੀ, ਪਰ ਹਿਟਲਰ ਨੇ ਉਸ ਨੂੰ ਟਾਈਮ ਨਹੀਂ ਦਿੱਤਾ ਸੀ। ਪਰ ਉਦੋਂ ਤੱਕ ਆਉਂਦੇ ਆਉਂਦੇ ਜਦੋਂ ਇਹ ਜਰਮਨੀ ਦੇ ਵਿੱਚ ਸੀ, ਇਹ ਉੱਨੀ ਸੌ ਤੀਹ ਦੀ ਘਟਨਾ ਹੈਗੀ ਸਾਰੀ, ਜਦੋਂ ਕਾਰ ਗਿਫਟ ਦੇ ਵਿੱਚ ਦਿੱਤੀ ਹੈ। ਉੱਨੀ ਸੌ ਤੀਹ ਦੇ ਵਿੱਚ ਆ ਕੇ ਹਿਟਲਰ ਨੂੰ ਵੀ ਇਹ ਸੰਕੇਤ ਮਿਲਣ ਲੱਗ ਗਏ ਸੀ ਵੀ ਆਪਣੀ ਅਗਾਂਹ ਅੰਗਰੇਜ਼ਾਂ ਨਾਲ ਲੜਾਈ ਲੱਗ ਸਕਦੀ ਆ। ਤਾਂ ਉਦੋਂ ਫਿਰ ਉਸਨੇ ਏਸ਼ੀਆ ਦੇ ਰਾਜਿਆਂ ਨੂੰ ਮਿਲਣ ਦਾ ਸਿਲਸਿਲਾ ਚਲਾਇਆ ਸੀ, ਉਹਨਾਂ ਨੂੰ ਗਿਫਟ ਦੇ ਕੇ ਖੁਸ਼ ਕਰਨ ਦਾ ਸਿਲਸਿਲਾ ਚਲਾਇਆ ਸੀ, ਇਸੇ ਕਰਕੇ ਉਹਨੂੰ ਕਾਰ ਦਿੱਤੀ ਸੀ। ਫਿਰ ਇਹ ਹਾਂ ਕਰ ਦਿੰਦਾ ਤੇ ਬਕਾਇਦਾ ਆਪ ਹੀ ਕਹਿ ਦਿੰਦਾ ਹਿਟਲਰ ਕਿ ਹਾਂ ਅਸੀਂ ਮਿਲਣਾ ਚਾਹੁੰਦੇ ਹਾਂ, ਸੱਦਿਆ ਜਾਂਦਾ, ਪੰਜ ਮਿੰਟਾਂ ਦੀ ਮੁਲਾਕਾਤ ਦੇ ਲਈ ਸੱਦਿਆ ਜਾਂਦਾ। ਪਰ ਇਹਨੂੰ ਇੰਪ੍ਰੈਸ ਕਰਨ ਦੇ ਲਈ ਇਸ ਰਾਜੇ ਨੂੰ, ਭੁਪਿੰਦਰ ਸਿੰਘ ਨੂੰ, ਪਟਿਆਲਾ ਰਿਆਸਤ ਦਾ ਜੋ ਰਾਜਾ ਸੀ, ਇਹਨੂੰ ਇੰਪ੍ਰੈਸ ਕਰਨ ਦੇ ਲਈ ਢਾਈ ਤਿੰਨ ਘੰਟੇ ਮੀਟਿੰਗ ਚਲਾਉਂਦਾ ਗਾ, ਢਾਈ ਤਿੰਨ ਘੰਟੇ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ। ਹਿਟਲਰ, ਅਡੋਲਫ ਹਿਟਲਰ ਦੁਨੀਆ ਦਾ ਸਭ ਤੋਂ ਵੱਡਾ ਤਾਨਾਸ਼ਾਹ ਮੰਨਿਆ ਗਿਆ, ਸਭ ਤੋਂ ਵੱਡਾ ਉਹ ਕਾਤਲ ਮੰਨਿਆ ਗਿਆ। ਕਿਵੇਂ ਚੈਂਬਰਾਂ 'ਚ ਉਹ ਲੋਕਾਂ ਨੂੰ ਮਾਰਦਾ ਸੀਗਾ ਚੈਂਬਰਾਂ 'ਚ ਅੱਗ ਲਾ ਲਾ ਕੇ। ਉਹ ਸਭ ਕੁਝ ਤੁਸੀਂ ਵੇਖ ਸਕਦੇ ਹੋ, ਪੜ੍ਹ ਸਕਦੇ ਹੋ। ਨਹੀਂ ਤੁਸੀਂ ਕਮੈਂਟ ਕਰ ਦਿਓ, ਆਪਾਂ ਇਸ ਤੇ ਵੀ ਇੱਕ ਵੀਡੀਓ ਬਣਾ ਦਿਆਂਗੇ, ਕੋਈ ਚੱਕਰ ਨਹੀਂ। ਅੱਛਾ, ਉਹ ਬੰਦਾ ਟਾਈਮ ਮਿਲ ਗਿਆ ਤੇ ਦੋਨਾਂ ਦੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅਡੋਲਫ ਹਿਟਲਰ ਨੇ ਕਿਹਾ ਕਿ ਮੈਂ ਤੇਰੇ ਤੋਂ ਬਹੁਤ ਪ੍ਰਭਾਵਿਤ ਹੋਇਆ ਰਾਜਾ ਸਾਹਿਬ, ਮਹਾਰਾਜਾ ਸਾਹਿਬ, ਮੈਂ ਤੁਹਾਨੂੰ ਇੱਕ ਕਾਰ ਗਿਫਟ ਕਰਦਾ। ਫਿਰ ਉਸਨੇ ਇੱਕ ਕਾਰ ਗਿਫਟ ਕੀਤੀ। ਉਹ ਕਾਰ ਇੰਨੀ ਜ਼ਿਆਦਾ ਮਤਲਬ ਲਗਜ਼ਰੀ ਸੀ ਕਿ ਉਹ ਦੁਨੀਆ ਦੇ ਵਿੱਚ ਚਾਰ ਹੀ ਪੀਸ ਬਣੇ, ਉਹ ਚਾਰ ਪੀਸ ਬਣੇ। ਉਹ ਕਾਰ ਦਾ ਨਾਮ ਸੀ ਮੇਬੈਕ। ਮੇਬੈਕ ਕਾਰ ਹੁਣ ਤਾਂ ਮਰਸੀਡੀਜ਼ ਨਾਲ ਇਹਨਾਂ ਦਾ ਪੈਚਅਪ ਹੋ ਚੁੱਕਿਆ, ਮਰਸੀਡੀਜ਼ ਮੇਬੈਕ ਆਉਂਦੀ ਹੈਗੀ, ਉਦੋਂ ਕੱਲੀ ਮੇਬੈਕ ਹੀ ਹੁੰਦੀ ਸੀਗੀ। ਤੇ ਮੇਬੈਕ ਜੈਪਲਿਨ ਡੀ ਐਸ ਅੱਠ ਉਹ ਉਸ ਕਾਰ ਦਾ ਨਾਮ ਸੀਗਾ, ਉਸ ਮਾਡਲ ਦਾ ਨਾਮ ਸੀ ਮੇਬੈਕ ਜੈਪਲਿਨ ਡੀ ਐਸ ਅੱਠ। ਤੇ ਇਹ ਕਰੀਮ ਕਲਰ ਦੀ ਕਾਰ ਸੀਗੀ ਤੇ ਬਾਰਾਂ ਸਿਲੰਡਰਾਂ ਦਾ ਇੰਜਨ ਸੀ ਇਸ ਕਾਰ ਦਾ, ਐਡੀ ਤਗੜੀ ਕਾਰ ਸੀ ਇਹ। ਤੇ ਇਹ ਦੁਨੀਆ ਦੇ ਵਿੱਚ ਚਾਰ ਹੀ ਕਾਰਾਂ ਬਣੀਆਂ ਸੀ। ਇਹ ਮਿਲਿਆ, ਫਿਰ ਮਿਲਿਆ, ਤੁਹਾਨੂੰ ਦੱਸਿਆ ਵੀ ਇਸ ਲਈ ਮਿਲਿਆ ਸੀ ਹਿਟਲਰ ਕਿ ਗਾਂਹ ਅੰਗਰੇਜ਼ਾਂ ਨਾਲ ਜਦੋਂ ਚੱਲਣ ਲੱਗਿਆ ਸੀ, ਜੰਗ ਦੇ ਅਸਾਰ ਬਣ ਰਹੇ ਸੀ ਹਿਟਲਰ ਦੇ, ਜਰਮਨੀ ਦੇ, ਤਾਂ ਉਦੋਂ ਫਿਰ ਉਸ ਨੂੰ ਇਹ ਸੀ ਵੀ ਜਿਹੜੇ ਰਾਜੇ ਏਸ਼ੀਆ ਦੇ ਨੇ, ਜਿੱਥੇ ਜਿੱਥੇ ਅੰਗਰੇਜ਼ਾਂ ਦਾ ਰਾਜ ਆ, ਉਹਨਾਂ ਰਾਜਿਆਂ ਨੂੰ ਨਿਊਟਰਲ ਰੱਖਿਆ ਜਾਵੇ, ਉਹ ਅੰਗਰੇਜ਼ਾਂ ਦਾ ਸਾਥ ਨਾ ਦੇਣ। ਇਸ ਕਰਕੇ ਉਹਨਾਂ ਨੂੰ ਪ੍ਰਭਾਵਿਤ ਕਰਨ ਦੇ ਲਈ, ਜਾਣੀ ਕਿ ਰਾਜਨੀਤੀ ਦਾ ਉਸਨੇ ਇੱਕ ਪੱਤਾ ਖੇਡਿਆ ਸੀ ਕਿ ਉਹਨਾਂ ਨੂੰ ਖੁਸ਼ ਕਰਨਾ ਅੰਗਰੇਜ਼ਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜਿਹੜੇ ਰਾਜੇ ਨੇ। ਇਸੇ ਤਰ੍ਹਾਂ ਹੀ ਇਹਨੂੰ ਪਟਿਆਲੇ ਦੇ ਰਾਜੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਉਸਨੇ ਕਾਰ ਦਿੱਤੀ। ਤੇ ਫਿਰ ਇਹ ਕਾਰਾਂ ਉਸਨੇ ਚਾਰ ਬਣਵਾਈਆਂ ਸੀ, ਇੱਕ ਤਾਂ ਉਹਦੇ ਕੋਲ ਖੁਦ ਹੁੰਦੀ ਸੀ ਤੇ ਦੋ ਹੋਰ ਰਾਜਿਆਂ ਨੂੰ ਕਾਰਾਂ ਦਿੱਤੀਆਂ ਸੀ। ਉਹ ਰਾਜਿਆਂ ਦੇ ਵਿੱਚ ਇੱਕ ਇਜਿਪਟ ਦਾ ਰਾਜਾ ਸੀਗਾ ਫਾਰੂਕ, ਉਸ ਦਾ ਨਾਮ ਸੀ, ਤੇ ਤੀਸਰਾ ਰਾਜਾ ਸੀਗਾ ਜਿਹੜਾ ਉਹ ਸੀਗਾ ਜੋਧਾ ਸ਼ਮਸ਼ੇਰ, ਉਸ ਦਾ ਨਾਮ ਸੀਗਾ ਜੋਧਾ ਸ਼ਮਸ਼ੇਰ ਰਾਣਾ, ਹਾਂ ਜੋਧਾ ਸ਼ਮਸ਼ੇਰ ਰਾਣਾ ਉਸ ਦਾ ਨਾਮ ਸੀਗਾ, ਤੇ ਉਹ ਨੇਪਾਲ ਦਾ ਰਾਜਾ ਸੀ, ਉਹਨੂੰ ਜਿਹਨੂੰ ਕਾਰ ਦਿੱਤੀ ਸੀ ਤੀਜੇ ਰਾਜੇ ਨੂੰ। ਤੇ ਚੌਥੀ ਕਾਰ ਇਹਦੇ ਕੋਲੇ, ਹਿਟਲਰ ਕੋਲੇ ਆਪਦੇ ਕੋਲ ਸੀ। ਇਹ ਮੇਬੈਕ ਕਾਰਾਂ ਉਹਨੇ ਚਾਰ ਬਣਵਾਈਆਂ ਸੀ ਤੇ ਚਾਰੇ ਦੀਆਂ ਚਾਰੇ ਐਂ ਉਹਦੇ ਕੋਲੇ ਹੀ ਸੀਗੀਆਂ ਇੱਕ ਹਿਸਾਬ ਦੀਆਂ। ਫਿਰ ਉਸ ਤੋਂ ਬਾਅਦ ਜੇ ਤੁਸੀਂ ਕਹੋ ਵੀ ਇਹ ਰਾਜੇ ਦਾ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਸਾਥ ਨਹੀਂ ਦਿੱਤਾ ਸੀ, ਦਿੱਤਾ ਸੀ। ਫਿਰ ਪਟਿਆਲਾ ਰਿਆਸਤ ਦੇ ਰਾਜੇ ਨੇ ਉਸ ਕਾਰ ਨੂੰ ਕੋਈ ਬਹੁਤਾ ਕਦੇ ਚਲਾਇਆ ਨਹੀਂ ਸੀ, ਉਹ ਘਰੇ ਹੀ ਖੜੀ ਰਹਿੰਦੀ ਸੀ ਉਹਦੇ। ਤੇ ਜਦੋਂ ਉਨਤਾਲੀ ਦੇ ਵਿੱਚ ਉੱਨੀ ਸੌ ਉਨਤਾਲੀ ਦੇ ਵਿੱਚ ਇੱਕ ਦਸੰਬਰ ਨੂੰ ਅਟੈਕ ਕੀਤਾ ਸੀ ਪੋਲੈਂਡ ਤੇ ਜਰਮਨੀ ਨੇ, ਤੇ ਫਿਰ ਉਸ ਤੋਂ ਬਾਅਦ ਹਿਟਲਰ ਨੇ, ਫਿਰ ਉਸ ਤੋਂ ਬਾਅਦ ਤਿੰਨ ਤਰੀਕ ਤੋਂ ਜੰਗ ਦਾ ਐਲਾਨ ਹੋ ਗਿਆ ਸੀ ਤੇ ਫਿਰ ਜੰਗ ਚੱਲੀ ਹੈਗੀ ਲੰਮਾ ਸਮਾਂ, ਉਹ ਲਗਭਗ ਤਿੰਨ ਚਾਰ ਸਾਲ ਉਹ ਜੰਗ ਚੱਲੀ ਤੇ ਉਹ ਜੰਗ ਦੇ ਵਿੱਚ ਅੰਗਰੇਜ਼ਾਂ ਦਾ ਪੂਰਾ ਸਾਥ ਦਿੱਤਾ ਗਿਆ ਸੀ ਪਟਿਆਲਾ ਰਿਆਸਤ ਵੱਲੋਂ, ਤੇ ਜਾਣੀ ਕਿ ਹਿਟਲਰ ਦਾ ਪੱਤਾ ਕਾਮਯਾਬ ਨਹੀਂ ਹੋਇਆ ਸੀ। ਫਿਰ ਮੋਤੀ ਬਾਗ ਦੇ ਵਿੱਚ ਇਹ ਕਾਰ ਬਹੁਤ ਸਮਾਂ ਖੜੀ ਰਹੀ, ਮੋਤੀ ਬਾਗ ਦੇ ਵਿੱਚ ਵੇਖੀ ਜਾਂਦੀ ਸੀ ਇਹ ਕਾਰ, ਤੇ ਹੋਰ ਕਿੰਨੀਆਂ ਕਾਰਾਂ ਸੀ ਰਾਜੇ ਕੋਲੇ, ਤੇ ਉਸੇ ਤਰ੍ਹਾਂ ਇਹ ਕਾਰ ਖੜੀ ਰਹਿੰਦੀ ਸੀ, ਕਰੀਮ ਕਲਰ ਦੀ ਮੇਬੈਕ ਕਾਰ, ਤੇ ਬਹੁਤ ਲਗਜ਼ਰੀ ਕਾਰ ਸੀ। ਇਹ ਕਾਰ ਫਿਰ ਆ ਗਈ ਉੱਨੀ ਸੌ ਸਤਵੰਜਾ ਦੇ ਵਿੱਚ ਮਜੀਠੀਆ ਪਰਿਵਾਰ ਕੋਲ। ਮਜੀਠੀਆ ਪਰਿਵਾਰ ਕੋਲ ਆਉਣ ਦੀ ਕਹਾਣੀ ਇਹ ਸੀ ਕਿ ਮਜੀਠੀਆ ਪਰਿਵਾਰ ਦਾ ਉਸ ਟਾਈਮ ਦਾ ਲਾਣੇਦਾਰ ਸੀਗਾ ਸਤਿਆਜੀਤ ਸਿੰਘ ਮਜੀਠੀਆ। ਸਤਿਆਜੀਤ ਸਿੰਘ ਮਜੀਠੀਆ ਇਹ ਤਕੜਾ ਬੰਦਾ ਸੀ। ਪਟਿਆਲੇ ਵਾਲੇ ਰਾਜੇ ਨੇ ਮਜੀਠੀਏ ਪਰਿਵਾਰ ਨੂੰ ਵੀ ਗਿਫਟ ਦੇ ਵਿੱਚ ਹੀ ਦਿੱਤੀ ਸੀ ਇਹ ਕਾਰ, ਕੋਈ ਪੈਸਾ ਨਹੀਂ ਲਿਆ ਸੀ। ਪਰ ਇੱਕ ਥਿਊਰੀ ਇਹ ਵੀ ਚੱਲਦੀ ਆ, ਇਹ ਵੀ ਕਿਹਾ ਜਾਂਦਾ ਕਿ ਉਸ ਟਾਈਮ ਤੇ ਆ ਕੇ ਨਾ ਮਜੀਠੀਆ ਪਰਿਵਾਰ ਪੂਰਾ ਕੰਗਾਲ ਹੋ ਚੁੱਕਿਆ ਸੀ, ਇਹਨਾਂ ਕੋਲੇ ਬਹੁਤ ਘੱਟ ਪੈਸੇ ਬਚ ਗਏ ਸੀ। ਆ ਹੁਣ ਵੀ ਦੋ ਹਜ਼ਾਰ ਸੱਤ ਦੇ ਇਲੈਕਸ਼ਨਾਂ ਤੋਂ ਬਾਅਦ ਜੋ ਮਜੀਠੀ ਜਦੋਂ ਸੱਤਾ ਹੱਥ ਦੇ ਵਿੱਚ ਆਈ ਆ, ਮੰਤਰੀ ਬਣੇ ਆ ਬਿਕਰਮਜੀਤ ਸਿੰਘ ਮਜੀਠੀਆ, ਉਦੋਂ ਇਹਨਾਂ ਨੇ ਆਪਣੇ ਪੁਰਾਣੀਆਂ ਕੰਪਨੀਆਂ ਤੇ ਪੁਰਾਣੇ ਜਿਹੜੇ ਮਹਿਲ ਸੀਗੇ, ਪੁਰਾਣੇ ਘਰ ਸੀਗੇ, ਉਹਨਾਂ ਨੂੰ ਦੁਬਾਰੇ ਖਰੀਦਿਆ ਗਾ। ਨਹੀਂ ਇਹ ਇੱਕ ਫਲੋਰ ਥੱਲੇ ਜਿੱਥੇ ਰਹਿੰਦੇ ਹੁੰਦੇ ਸੀਗੇ, ਕੋਈ ਹੋਰ ਪਰਿਵਾਰ ਰਹਿੰਦਾ ਸੀ, ਉਦੋਂ ਤਾਂ ਇੱਕ ਤਿੰਨ ਚਾਰ ਕਮਰਿਆਂ ਵਾਲਾ ਫਲੈਟ ਕਿਰਾਏ ਤੇ ਲੈ ਕੇ ਰਹਿੰਦੇ ਰਹੇ ਆ। ਤੇ ਇਸ ਤਰ੍ਹਾਂ ਇਹਨਾਂ ਦਾ ਕਿਹਾ ਜਾਂਦਾ ਵੀ ਬਹੁਤ ਜ਼ਿਆਦਾ ਡਾਊਨਫਾਲ ਆ ਗਿਆ ਸੀ। ਇਹ ਥਿਊਰੀ ਚੱਲਦੀ ਹੈ ਕਿ ਡਾਊਨਫਾਲ ਦੇ ਵਿੱਚ ਉੱਨੀ ਸੌ ਸਤਵੰਜਾ ਦੇ ਵਿੱਚ ਸਤਿਆਜੀਤ ਸਿੰਘ ਨੇ ਪਟਿਆਲਾ ਰਿਆਸਤ ਦੇ ਰਾਜੇ ਨੂੰ ਕਿਹਾ ਕਿ ਤੁਹਾਡੇ ਕੋਲ ਇੰਨੀਆਂ ਖੜਾ ਕਾਰਾਂ ਖੜੀਆਂ ਜੀ, ਇੱਕ ਕਾਰ ਮੈਨੂੰ ਚਾਹੀਦੀ ਹੈ, ਮੈਨੂੰ ਜਾਣਾ ਆਉਣ ਕਰਨ ਮੈਂ ਔਖਾ ਹੁੰਨਾ, ਤੇ ਮੈਨੂੰ ਕਾਰ ਦੇ ਦਿਓ। ਤੇ ਜਦੋਂ ਉਹਨੇ ਕਿਹਾ ਪਟਿਆਲਾ ਰਿਆਸਤ ਦੇ ਰਾਜੇ ਨੇ ਵੀ ਉਹ ਖੜੀ ਆ ਮੇਬੈਕ ਜਿਹੜੀ ਉਹ ਕਰੀਮ ਕਲਰ ਦੀ ਆ, ਉਹ ਲੈ ਜਾ। ਤੇ ਫਿਰ ਉਸਨੇ ਕਿਹਾ ਸੀ ਵੀ ਮੇਰੇ ਤੋਂ ਮੈਨੂੰ ਪਰਮਿਸ਼ਨ ਨਹੀਂ ਦੇਣੀ ਤੁਹਾਡੇ ਗਾਰਡ ਵਾਲੇ ਨੇ, ਤੇ ਲਿਖ ਕੇ ਵੀ ਦਿੱਤਾ ਸੀ। ਫਿਰ ਪਟਿਆਲਾ ਰਿਆਸਤ ਦੇ ਰਾਜੇ ਨੇ ਚਿੱਟ ਬਣਾ ਕੇ ਦਿੱਤੀ ਬਕਾਇਦਾ ਸਲਿੱਪ ਵੀ ਇਹਨੂੰ ਲਿਜਾਣ ਦਿੱਤੀ ਜਾਵੇ, ਤੇ ਉਹ ਲੈ ਗਏ ਸੀ। ਪਰ ਫਿਰ ਉਦੋਂ ਬਾਅਦ ਉਹ ਕਾਰ ਕਿੱਥੇ ਗਈ? ਹੈ ਅਮਰੀਕਾ ਦੇ ਵਿੱਚ ਹੀ ਆ, ਪਰ ਉਹ ਕਾਰ ਕੁਝ ਲੋਕ ਕਹਿੰਦੇ ਆ ਵੀ ਮਿਊਜ਼ੀਅਮ ਦੇ ਵਿੱਚ ਆ, ਉਹ ਗਵਰਨਮੈਂਟ ਦਾ ਮਿਊਜ਼ੀਅਮ ਆ, ਬਹੁਤ ਲੋਕ ਕਹਿੰਦੇ ਆ ਵੀ ਪ੍ਰਾਈਵੇਟ ਮਿਊਜ਼ੀਅਮ ਦੇ ਵਿੱਚ ਆ, ਤੇ ਬਹੁਤ ਲੋਕ ਇਹ ਵੀ ਕਹਿੰਦੇ ਆ ਵੀ ਉਹ ਕਿਸੇ ਬੰਦੇ ਨੇ ਖਰੀਦ ਕੇ ਰੱਖੀ ਹੋਈ ਆ, ਪਰ ਉਹ ਹੈ ਕਾਰ ਅਮਰੀਕਾ ਦੇ ਵਿੱਚ ਆ। ਅਮਰੀਕਾ ਉਹ ਇਸ ਤਰ੍ਹਾਂ ਪਹੁੰਚ ਗਈ ਕਿ ਜਦੋਂ ਹੱਥ ਤੰਗ ਸੀ ਤਾਂ ਫਿਰ ਮਜੀਠੀਆ ਪਰਿਵਾਰ ਨੇ ਉਹ ਕਾਰ ਵੇਚਤੀ, ਬਕਾਇਦਾ ਉਸ ਤੇ ਬੋਲੀ ਲੱਗਦੀ ਰਹੀ ਆ ਇੰਡੀਆ ਦੇ ਵਿੱਚ ਵੀ, ਤੇ ਇੰਡੀਆ ਦੇ ਵਿੱਚੋਂ ਉਹ ਖਰੀਦ ਕੇ ਲਗਾਇਆ ਗਿਆ ਅਮਰੀਕਾ ਦਾ ਜੋ ਬੰਦਾ ਸੀ। ਤੇ ਫਿਰ ਗਾਂਹ ਉਹਨੇ ਅਮਰੀਕਾ ਦੇ ਵਿੱਚ ਜਾਂ ਤਾਂ ਖੁਦ ਰੱਖੀ ਹੋਈ ਹੈ ਕਹਿੰਦੇ, ਤੇ ਜਾਂ ਉੱਥੇ ਉਹਨੇ ਆਕਸ਼ਨ ਕਰਤੀ, ਬੋਲੀ ਕਰਤੀ, ਤੇ ਉੱਥੇ ਕਿਸੇ ਨੇ ਖਰੀਦ ਲਈ, ਇਦਾਂ ਕੁਝ ਹੈਗਾ ਕਾਰ ਦਾ। ਪਰ ਕਾਰ ਇਹ ਮਜੀਠੀਆ ਪਰਿਵਾਰ ਦੇ ਕੋਲ ਹੁਣ ਹੈ ਨਹੀਂ ਗੀ, ਮਜੀਠੀਆ ਪਰਿਵਾਰ ਨੇ ਗਾਂਹ ਸੇਲ ਕਰਤੀ ਸੀ। ਪਰ ਇਸ ਦਾ ਥੋੜਾ ਬੁਰਾ ਵੀ ਮਨਾਇਆ ਸੀ ਪਟਿਆਲਾ ਪਰਿਵਾਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਬੁਰਾ ਮਨਾਇਆ ਸੀ ਬਕਾਇਦਾ ਇਹਦਾ, ਵੀ ਅਸੀਂ ਤਾਂ ਤੁਹਾਨੂੰ ਕਾਰ ਗਿਫਟ ਦੇ ਵਿੱਚ ਦਿੱਤੀ ਸੀ ਤੇ ਤੁਸੀਂ ਗਾਂਹ ਉਹਦਾ ਮੁੱਲ ਵੱਟਣ ਬਹਿ ਗਏ। ਪਰ ਇਹ ਇਦਾਂ ਹੁੰਦਾ, ਮਜਬੂਰੀ ਦੇ ਵਿੱਚ ਬੰਦਾ ਬਹੁਤ ਕੁਝ ਕਰਦਾ। ਇਹ ਇਸ ਕਾਰ ਦੀ ਕਹਾਣੀ ਸੀਗੀ ਕਿ ਇਹ ਕਾਰ ਕਿੱਦਾਂ ਹਿਟਲਰ ਨੇ ਤੋਹਫੇ ਦੇ ਵਿੱਚ ਦਿੱਤੀ ਪਟਿਆਲਾ ਪਰਿਵਾਰ ਨੂੰ ਤੇ ਪਟਿਆਲਾ ਪਰਿਵਾਰ ਨੇ ਗਾਂਹ ਦਿੱਤੀ ਮਜੀਠੀਆ ਪਰਿਵਾਰ ਨੂੰ। ਇਸੇ ਕਰਕੇ ਇਸ ਵੀਡੀਓ ਦਾ ਨਾਮ ਰੱਖਿਆ ਸੀ ਕਿ ਦੁਨੀਆ ਦੇ ਸਭ ਤੋਂ ਵੱਡੇ ਤਾਨਾਸ਼ਾਹ ਹਿਟਲਰ ਦੀ ਕਾਰ ਤੇ ਵਿੱਚ ਪਟਿਆਲਾ ਤੇ ਮਜੀਠੀਆ ਪਰਿਵਾਰ ਸਵਾਰ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ ਹਾਂਜੀ ਬਾਈ, ਆਪਾਂ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ। ਤੁਸੀਂ ਆਪਣੇ ਕੀਮਤੀ ਕਮੈਂਟ, ਆਪਣੇ ਕੀਮਤੀ ਸੁਝਾਅ ਕਿ ਕਿਸ ਟੌਪਿਕ ਤੇ ਵੀਡੀਓ ਬਣਾਈ ਜਾਵੇ ਅਗਲੀ ਵੀਡੀਓ, ਆਪਦੇ ਕਮੈਂਟ ਦੇ ਵਿੱਚ ਦੇ ਸਕਦੇ ਹੋ ਸੁਝਾਅ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਵੇਖਦੇ ਰਹੋ ਹਾਂਜੀ ਬਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।